ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਡਾਕਟਰ Jaswinder Bhalla ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਕਾਫੀ ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਅਦਾਕਾਰਾ, ਗਾਇਕਾ ਨੂਰੀ ਮੈਮ ਸਾਡੇ ਨਾਲ ਨੇ, ਫੋਨ ਲਾਈਨ ਤੇ ਮੌਜੂਦ ਨੇ। ਕੱਲ ਰਾਤ ਉਹ ਵੀ ਉੱਥੇ ਹੀ ਮੌਜੂਦ ਸਨ। ਸੋ ਗੱਲਬਾਤ ਕਰਦੇ ਹਾਂ ਕਿ ਕੀ ਕੁਝ ਜਜ਼ਬਾਤ ਨੇ ਉਹਨਾਂ ਦੇ ਇਸ ਵੇਲੇ। ਬਹੁਤਾ ਸਮਾਂ ਨਹੀਂ ਲਵਾਂਗੇ ਮੈਮ, ਕੀ ਜਜ਼ਬਾਤ ਤੁਸੀਂ ਸਾਂਝੇ ਕਰਨਾ ਚਾਹੁੰਦੇ ਹੋ?
ਬਸ ਜਦੋਂ ਕੋਈ ਅੱਛੀ ਸ਼ਖਸੀਅਤ, ਅੱਛਾ ਕਲਾਕਾਰ ਇਸ ਦੁਨੀਆ ਚੋਂ ਰੁਖਸਤ ਹੁੰਦਾ ਹੈ, ਬਹੁਤ ਵੱਡਾ ਘਾਟਾ ਹੋ ਜਾਂਦਾ ਹੈ ਇੰਡਸਟਰੀ ਨੂੰ ਵੀ, ਲੋਕਾਂ ਦੇ ਵਿੱਚ ਵੀ, ਕਿਉਂਕਿ ਉਹਨਾਂ ਨੇ ਬਹੁਤ ਚਿਹਰਿਆਂ ਨੂੰ ਹਸਾਇਆ ਹੈ, ਉਦਾਸ ਚਿਹਰਿਆਂ ਨੂੰ ਖੁਸ਼ੀਆਂ ਦਿੱਤੀਆਂ ਨੇ। ਇਸ ਦੁਨੀਆ ਦੇ ਵਿੱਚ ਦੇਖੋ ਕਿੰਨਾ ਡਿਪਰੈਸ਼ਨ ਆ, ਕਿੰਨੀ ਉਦਾਸੀ ਆ, ਪਰ ਵਿਰਲੇ ਕੋਈ ਕਲਾਕਾਰ ਹੁੰਦੇ ਨੇ ਜਿਹੜੇ ਚਿਹਰਿਆਂ ਨੂੰ ਮੁਸਕਰਾਹਟ ਦੇ ਦਿੰਦੇ ਨੇ। ਤੇ ਭੱਲਾ ਜੀ ਨੇ ਹਮੇਸ਼ਾ ਲੋਕਾਂ ਨੂੰ ਹਸਾਇਆ ਹੈ, ਚਾਹੇ ਉਹ ਆਪਣੀ ਜ਼ਿੰਦਗੀ 'ਚ ਕਿਵੇਂ ਸੀ, ਬਿਮਾਰ ਸੀਗੇ ਜਾਂ ਜ਼ਿੰਦਗੀ 'ਚ ਕੋਈ ਪਰੇਸ਼ਾਨੀ ਵੀ ਚੱਲਦੀ ਹੋਊਗੀ ਉਹਨਾਂ ਦੇ, ਪਰ ਉਹਨਾਂ ਨੇ ਹਮੇਸ਼ਾ ਲੋਕਾਂ ਨੂੰ ਹਾਸੇ ਦਿੱਤੇ ਨੇ, ਚਿਹਰਿਆਂ ਤੇ ਮੁਸਕਰਾਹਟ ਦਿੱਤੀ ਹੈ ਨਾ। ਬਹੁਤ ਵਧੀਆ ਇਨਸਾਨ ਉਹ ਔਰ ਬਹੁਤ ਚੰਗੇ ਕਲਾਕਾਰ। ਨਾਲ ਜਦੋਂ ਤੁਸੀਂ ਕੰਮ ਕਰਦੇ ਆ ਕਲਾਕਾਰ ਦੇ ਨਾਲ, ਕਈ ਵਾਰੀ ਕਲਾਕਾਰ ਤੁਹਾਨੂੰ ਸਹਿਯੋਗ ਨਹੀਂ ਪੂਰਾ ਦਿੰਦਾ, ਪਰ ਭੱਲਾ ਜੀ ਹਰ ਕਲਾਕਾਰ ਨੂੰ ਬਹੁਤ ਵਧੀਆ ਸਹਿਯੋਗ ਦਿੰਦੇ ਸੀਗੇ। ਉਹਨਾਂ ਦੇ ਨਾਲ ਇੰਨੀ ਅੱਛੀ ਕੈਮਿਸਟਰੀ ਸੀਗੀ, 4-5 ਫਿਲਮਾਂ ਕੀਤੀਆਂ ਉਹਨਾਂ ਦੇ ਨਾਲ ਮੈਂ। ਬਹੁਤ ਵਧੀਆ ਕਲਾਕਾਰ ਸੀਗੇ ਉਹ, ਨਾਲ ਦੇ ਕਲਾਕਾਰ ਨੂੰ ਵੀ ਬਹੁਤ ਜ਼ਿਆਦਾ ਵਧੀਆ ਸਹਿਯੋਗ ਦਿੰਦੇ ਸੀਗੇ। ਔਰ ਸਾਡਾ ਤਾਂ ਪਰਿਵਾਰਕ ਰਿਲੇਸ਼ਨ ਸੀਗਾ ਉਹਨਾਂ ਦੇ ਨਾਲ ਸਾਰਿਆਂ ਨਾਲ
ਜੀ,
ਕਿਉਂਕਿ ਬੱਚੇ ਉਹਨਾਂ ਦੇ ਸਾਰੰਗ, ਅਲਾਪ, ਸਾਰਿਆਂ ਦਾ ਬਚਪਨ ਇਕੱਠਿਆਂ ਦਾ ਹੀ ਗੁਜ਼ਰਿਆ ਹੈ। ਔਰ ਭੱਲਾ ਜੀ ਦੇ ਨਾਲ ਸਾਡਾ ਬਹੁਤ ਸਾਲਾਂ ਤੋਂ ਪਰਿਵਾਰ ਨਾਲ ਪਿਆਰ ਸੀਗਾ। ਅਸੀਂ ਬਾਹਰ ਟੂਰ ਵੀ ਬਹੁਤ ਕੀਤੇ ਨੇ, ਬਾਹਰਲੀਆਂ ਕੰਟਰੀਜ਼ ਦੇ ਵਿੱਚ ਸ਼ੋਜ਼ ਇਕੱਠਿਆਂ ਨੇ ਕੀਤੇ ਸੀ। ਸਾਰਾ ਪਰਿਵਾਰ ਉਹਨਾਂ ਦਾ ਵੀ, ਸਾਡਾ, ਅਸੀਂ ਵੀ, ਬੱਚੇ ਸਾਡੇ ਨਾਲ ਹੁੰਦੇ ਸੀਗੇ। ਤੇ ਭੱਲਾ ਜੀ ਦੀ ਵਾਈਫ ਤੇ ਉਹਨਾਂ ਦਾ ਬੇਟਾ ਬੇਟੀ ਸਾਰੇ ਨਾਲ ਇਕੱਠੇ, ਅਸੀਂ ਟੂਰ ਤੇ ਜਦੋਂ ਜਾਈਦਾ ਸੀ ਸਾਰੇ ਇਕੱਠੇ ਹੁੰਦੇ ਸੀਗੇ। ਬੜਾ ਅੱਛਾ ਟਾਈਮ ਸਪੈਂਡ ਕੀਤਾ ਸਾਰਿਆਂ ਨੇ, ਪਰਿਵਾਰ ਨੇ। ਤੇ ਬਸ ਕਾਫੀ ਦੇਰ ਤੋਂ ਢਿੱਲੇ ਵੀ ਚੱਲੇ ਆ ਰਹੇ ਸੀਗੇ ਤੇ ਰਾਤ ਬਹੁਤ ਜ਼ਿਆਦਾ, ਰਾਤ ਦੇ ਅਸੀਂ ਅਪਸੈਟ ਸੀਗੇ ਜਦੋਂ ਬੱਚੇ ਉੱਥੇ ਹੀ ਸੀਗੇ ਰਾਤ, ਸਾਰੰਗ ਤੇ ਅਲਾਪ, ਤੇ 12-1 ਵਜੇ ਵਾਪਸ ਆਏ ਨੇ। ਉਹਨਾਂ ਨੇ ਦੱਸਿਆ, ਕਹਿੰਦੇ ਵੀ ਡਾਕਟਰਾਂ ਨੇ ਕੋਈ ਬਹੁਤੀ ਉਹ ਨਹੀਂ ਕੀਤੀ ਹੈਗੀ, ਵੀ ਡਾਕਟਰ ਕਹਿੰਦੇ ਵੀ ਕੋਈ ਹਜੇ ਸਾਨੂੰ ਆਸ ਨਹੀਂ ਲੱਗਦੀ, ਵੀ 24 ਘੰਟੇ ਸਾਨੂੰ ਦੇਖਣੇ ਪੈਣੇ ਆ, ਵੀ ਆਸ ਤਾਂ ਹੈ ਨੀ ਗੀ। ਰਾਤ ਉਹਨਾਂ ਨੇ ਸਾਰਿਆਂ ਨੂੰ ਮੈਂਟਲੀ ਪ੍ਰਿਪੇਅਰ ਕਰਤਾ ਸੀਗਾ। ਔਰ ਸਵੇਰੇ 6 ਵਜੇ ਫਿਰ ਚਲੇ ਗਏ ਉਹ।
ਤੇ ਸਾਰੰਗ ਨੇ, ਅਸੀਂ ਤਾਂ ਸਾਰੀ ਰਾਤ ਦੇ ਜਾਗਦੇ ਹੀ ਪਏ ਆ, ਸੁੱਤੇ ਹੀ ਨਹੀਂ ਹੈਗੇ, ਕਿਉਂਕਿ ਰਾਤ ਦੀ ਇੰਨੀ ਟੈਨਸ਼ਨ ਹੋਈ ਪਈ ਸੀ। ਤੇ ਸਵੇਰੇ ਇੱਕਦਮ ਜਦੋਂ ਫਿਰ ਫੋਨ ਆਇਆ ਰੈਪੀ ਟਿਵਾਣਾ ਦਾ, ਉਹ ਉੱਥੇ ਸੀਗਾ, ਬਾਕੀਆਂ ਨੂੰ ਫਿਰ ਸਾਰਿਆਂ ਨੂੰ ਉਹਨਾਂ ਨੇ ਭੇਜਤਾ ਸੀ ਹਸਪੀਟਲ ਵਾਲਿਆਂ ਨੇ ਵੀ ਘਰ ਚੱਲ ਜਾਓ, ਕਿਉਂਕਿ ਉਹ ਆਈਸੀਯੂ ਵਿੱਚ ਸੀਗੇ, ਉੱਥੇ ਬਹਿ ਨਹੀਂ ਸੀ ਦਿੰਦੇ ਪਏ ਕਿਸੇ ਨੂੰ। ਸਾਰੇ ਘਰਾਂ ਨੂੰ ਆ ਗਏ ਸੀਗੇ ਰਾਤ ਨੂੰ 2 ਵਜੇ, ਤੇ ਸਵੇਰੇ 6 ਵਜੇ ਫਿਰ ਉਹਨਾਂ ਨੇ ਨਿਊਜ਼ ਦਿੱਤੀ ਵੀ ਉਹ ਨਹੀਂ ਰਹੇ। ਉਦੋਂ ਦਾ ਹੀ ਬਸ ਫਿਰ ਬਹੁਤ ਅਪਸੈਟ ਹੋ ਗਏ।
ਜੀ, ਬਹੁਤ ਦੁੱਖ ਦੀ ਖਬਰ ਹੈ ਪਰਿਵਾਰ ਦੇ ਲਈ, ਉਹਨਾਂ ਦੇ ਚਾਹਣ ਵਾਲਿਆਂ ਦੇ ਲਈ, ਉਹਨਾਂ ਦੇ ਸਾਥੀ ਜਿਨ੍ਹਾਂ ਨੇ ਉਹਨਾਂ ਦੇ ਨਾਲ ਕੰਮ ਕੀਤਾ, ਕਿਉਂਕਿ ਕਾਮੇਡੀ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਕਾਮੇਡੀ ਦੇ ਵਿੱਚ ਵੀ ਸਭ ਤੋਂ ਪਹਿਲਾ ਨੰਬਰ ਜੇ ਨਾਮ ਜ਼ਿਕਰ ਕਰੀਏ ਤਾਂ ਫਿਰ Jaswinder Bhalla ਜੀ ਦਾ ਹੀ ਆਉਂਦਾ।
ਬਿਲਕੁਲ, ਸਭ ਤੋਂ ਪਹਿਲਾਂ ਉਹਨਾਂ ਨੇ ਸਾਰੇ ਉਹਨਾਂ ਦੀ ਕਾਮੇਡੀ ਦੇ ਵਿੱਚ ਸਟਾਇਲ ਹੋਣੇ ਸ਼ੁਰੂ ਹੋਏ ਸੀ, ਸਟਾਇਲ ਕੱਸਣੇ ਸ਼ੁਰੂ ਕੀਤੇ ਸੀ। ਉਹਨਾਂ ਨੇ ਹਰ ਤਰ੍ਹਾਂ ਦਾ ਵਿਅੰਗ ਕੀਤਾ ਔਰ ਬਹੁਤ ਅੱਛੇ ਸਾਰੀ ਕਾਮੇਡੀ ਆਪ ਹੀ ਉਹ ਲਿਖਦੇ ਸੀ, ਸਾਰਾ ਕੁਝ ਆਪ ਹੀ ਕਰਦੇ ਸੀਗੇ। ਬਹੁਤ ਵਧੀਆ ਕਲਾਕਾਰ ਸੀਗੇ ਔਰ ਬਹੁਤ ਵਧੀਆ ਇਨਸਾਨ ਸੀਗੇ। ਸਭ ਦਾ ਧਿਆਨ ਰੱਖਦੇ ਸੀ, ਬਹੁਤ ਖਿਆਲ ਰੱਖਦੇ ਸੀਗੇ ਉਹ। ਤੇ ਬਹੁਤ ਵੱਡਾ ਘਾਟਾ, ਬਹੁਤ ਵੱਡਾ ਘਾਟਾ ਪਿਆ ਹੈ ਬਹੁਤ ਇੰਡਸਟਰੀ ਨੂੰ, ਬਹੁਤ ਵੱਡਾ।
ਬਿਲਕੁਲ ਬਿਲਕੁਲ ਮੈਮ, ਬਹੁਤ ਸ਼ੁਕਰੀਆ ਸਮਾਂ ਦੇਣ ਦੇ ਲਈ। ਪਰ ਦੁੱਖ ਦਾ ਸਮਾਂ ਜ਼ਰੂਰ ਹੈ, ਪਰ ਇਸ ਵੇਲੇ ਜਿੰਨਾ ਹੌਸਲਾ ਅਸੀਂ ਰੱਖ ਸਕੀਏ, ਉਹਨਾਂ ਦੇ ਪਰਿਵਾਰ ਨੂੰ ਹੌਸਲਾ ਦੇ ਸਕੀਏ।
ਬਿਲਕੁਲ ਬਿਲਕੁਲ, ਅਸੀਂ ਹੈ ਵੀ ਅਸੀਂ ਆਪ ਸੈੱਟ ਹੋਵਾਂਗੇ ਤਾਂ ਅਸੀਂ ਉਹਨਾਂ ਦੇ ਪਰਿਵਾਰ ਨੂੰ ਹੌਸਲਾ ਦੇਵਾਂਗੇ।
ਬਿਲਕੁਲ ਬਿਲਕੁਲ ਮੈਮ।
ਬਸ ਹੁਣ ਜਾਵਾਂਗੇ ਅਸੀਂ ਹੁਣ ਉੱਥੇ ਮਿੰਨੀ ਹੋਰਾਂ ਕੋਲ, ਬੱਚਿਆਂ ਕੋਲ ਜਾਂਦੇ ਹਾਂ ਅਸੀਂ ਹੁਣ।
ਜੀ, ਬਹੁਤ ਸ਼ੁਕਰੀਆ ਮੈਮ।
Okay okay.